ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਪੰਜਾਬ ਨਾਲ ਮੀਟਿੰਗ ਕੀਤੀ ਗਈ ਸੀ, ਪਰ ਇਹ ਮੀਟਿੰਗ ਬੇਸਿੱਟਾ ਨਿਕਲੀ। ਕਿਸਾਨਾਂ ਨੇ ਦੋਸ਼ ਲਾਇਆ ਕਿ ਇਸ ਮੀਟਿੰਗ ਵਿੱਚ ਕਿਸਾਨਾਂ ਮੁੱਖ ਮੰਤਰੀ ਦਾ ਵਤੀਰਾ ਕਿਸਾਨਾਂ ਪ੍ਰਤੀ ਚੰਗਾ ਨਹੀਂ ਸੀ, ਜਿਸ ਦੇ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਪੰਜਾਬ ਭਰ ਵਿੱਚ ਆਪ ਸਰਕਾਰ ਦੇ ਵਿਧਾਇਕਾਂ ਦੇ ਘਰਾਂ ਅੱਗੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਸੇ ਕੜੀ ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕਾ ਧੂਰੀ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮੀਟਿੰਗ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੰਨੀਆਂ ਹੋਈਆਂ ਮੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋੜੋ ਚਾਹ ਕਰੋ, ਆਪਣੀ ਰਾਖੀ ਆਪ ਕਰੋ।
ਮੈਂ ਮੇਜਰ ਸਿੰਘ ਪੁੰਨਾਵਾਲ। ਅੱਜ ਦਾ ਜੋ ਪ੍ਰੋਟੈਸਟ ਹੈਗਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਸਰਕਾਰ ਨੇ ਜੋ ਕਿਸਾਨਾਂ ਦੇ ਆਗੂਆਂ ਨਾਲ 3 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਮੰਗਾਂ ਦੇ ਉੱਤੇ ਡਿਸਕਸ ਕਰਦੇ ਹੋਏ ਦੁਰਵਿਵਹਾਰ ਕੀਤਾ, ਉਹਦੇ ਗੁੱਸੇ ਦੇ ਵਿੱਚੋਂ ਕਿਸਾਨਾਂ ਅੱਜ ਸੰਯੁਕਤ ਮੋਰਚੇ ਦਾ ਸੱਦਾ ਸੀਗਾ ਕਿ 10 ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਆਪ ਦੇ ਜਿਹੜੇ ਐਮਐਲਏ ਹੈ, ਉਹਨਾਂ ਦੇ ਦਫ਼ਤਰਾਂ ਅੱਗੇ ਧਰਨੇ ਦੇਵਾਂਗੇ। ਅੱਜ ਵੱਡੀ ਗਿਣਤੀ 'ਚ ਸਮੁੱਚੇ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਜਾ ਰਹੇ ਹੈਗੇ ਆਪ ਸਰਕਾਰ ਦੇ ਐਮਐਲਏ ਦੇ। ਅਸੀਂ ਵੀ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਮੂਹਰੇ ਸੰਯੁਕਤ ਮੋਰਚੇ ਦੀਆਂ ਤਹਿਸੀਲ ਧੂਰੀ ਦੀਆਂ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਤਾਂ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਬੋਲਦਾ ਸੀਗਾ ਕਿ ਮੈਂ ਕਿਸੇ ਦਬਾਅ ਥੱਲੇ ਆ ਕੇ ਨਹੀਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਇਹ ਮੰਗਾਂ ਪੰਜਾਬ ਦੇ ਨਾਲ ਸੰਬੰਧਿਤ ਨਹੀਂ, ਉਹ ਸਮੁੱਚੀਆਂ ਮੰਗਾਂ ਪੰਜਾਬ ਦੀ ਸਰਕਾਰ ਨਾਲ ਸੰਬੰਧਿਤ ਸਨ ਔਰ ਉਸ ਮੰਗਾਂ ਦੇ ਉੱਤੇ ਸਰਕਾਰ ਨੇ ਇੱਕ ਸਾਲ ਪਹਿਲਾਂ ਕਿਸਾਨਾਂ ਨਾਲ ਡਿਸਕਸ ਕਰਕੇ ਸਹਿਮਤੀ ਦਿੱਤੀ ਕਿ ਉਹਨਾਂ ਨੂੰ ਲਾਗੂ ਕਰਨ ਲਈ, ਪਰ ਇੱਕ ਸਾਲ ਬਾਅਦ ਉਹਨਾਂ ਨੂੰ ਲਾਗੂ ਨਹੀਂ ਕੀਤਾ ਸੀ। ਇਸ ਲਈ ਉਹ ਸਰਕਾਰ ਨੇ 5 ਤਰੀਕ ਦੇ ਧਰਨੇ ਨੂੰ ਫੇਲ ਕਰਨ ਲਈ ਪੁਲਿਸ ਛਾਉਣੀ 'ਚ ਸਾਰੇ ਪੰਜਾਬ ਨੂੰ ਤਬਦੀਲ ਕਰ ਦਿੱਤਾ। ਫਿਰ ਵੀ ਕਿਸਾਨਾਂ ਨੇ ਉਸ ਨੂੰ ਚੈਲੰਜ ਨੂੰ ਕਬੂਲਦੇ ਹੋਏ ਅੱਜ ਸਾਰੇ ਐਮਐਲਏ ਦੇ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਜਾ ਰਹੇ ਹੈ।
ਮੈਂ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ। ਦੇਖੋ, ਧਰਨੇ ਬਾਰੇ ਊਂ ਤਾਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਕਿਵੇਂ ਦਿੱਤਾ ਹੈ। ਜਿਹੜਾ ਅਸੀਂ 3 ਤਰੀਕ ਨੂੰ ਸਾਡਾ ਸੰਯੁਕਤ ਮੋਰਚਾ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ ਦਿੱਤੀ ਸੀ ਉਹਨੇ, ਉਸ ਮੀਟਿੰਗ ਦੇ ਵਿੱਚ ਜੋ ਗੱਲਬਾਤ ਚੱਲੀ ਤੇ ਸਾਡੇ ਸੰਯੁਕਤ ਮੋਰਚੇ ਦੇ ਆਗੂਆਂ ਨੇ ਕਿਹਾ, ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲੇ ਸਮਾਂ ਕਿੰਨਾ ਹੈ? ਉਹਨਾਂ ਨੇ ਸਮਾਂ ਦੱਸਿਆ, ਸਮਾਂ ਖੁੱਲ੍ਹਾ ਜੀ, ਜੋ ਖੁੱਲ੍ਹ ਕੇ ਗੱਲਾਂ ਕਰੀ ਚੱਲੋ। ਜਦੋਂ ਅੱਠ ਸੱਤ ਮੰਗਾਂ ਤੇ ਗੱਲਬਾਤ ਚੱਲੀ, ਗੱਲਬਾਤ ਤੇ ਜੈਸ ਵੀ ਕੀਤਾ ਤੇ ਉਸ ਤੋਂ ਬਾਅਦ ਉਹਨੇ ਅੱਖਾਂ ਦੀ ਪ੍ਰੋਬਲਮ ਜੀ ਦੱਸੀ ਤੇ ਸਾਡੇ ਆਗੂਆਂ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਚਲੇ ਜਾਇਓ, ਮੰਤਰੀ ਦੀ ਦੋ ਦੀ ਡਿਊਟੀ ਲਾ ਦਿਓ। ਪਰ ਉਸ ਤੋਂ ਬਾਅਦ ਕਰਦਾ ਕਰਦਾ ਨਾਲ ਇਹ ਵੀ ਕਿਹਾ ਵੀ ਜੀ ਗੱਲਾਂ ਬਾਤਾਂ ਤਾਂ ਬਹੁਤੇ ਹੋ ਗਈ, ਬਹੁਤੇ ਰਹਿੰਦੀ ਹੈ, ਵੀ ਆਹ 5 ਤਰੀਕ ਵਾਲੇ ਮੋਰਚੇ ਦਾ ਕੀ ਕਰੋਗੇ? ਉਹ ਇਧਰੋਂ ਸਾਡੇ ਆਗੂਆਂ ਨੇ ਕਿਹਾ ਵੀ ਮੋਰਚਾ ਤਾਂ ਸਾਡਾ ਅਜੇ ਥਾਂ ਦੀ ਥਾਂ ਹੀ ਹੈ, ਜਦੋਂ ਇਧਰੋਂ ਮੰਗਾਂ ਦਾ ਕੋਈ ਨਿਖੇੜਾ ਹੋਊਗਾ ਉਦੋਂ ਦੇਖਾਂਗੇ, ਵਿਚਾਰ ਲਾਂਗੇ। ਪਰ ਜੇ ਕਹਿੰਦਾ ਮੋਰਚਾ ਤੁਹਾਡਾ ਜਾਰੀ ਹੈ, ਫਿਰ ਕੋਈ ਮੰਗ ਨਹੀਂ। ਫਿਰ 2.5 ਘੰਟੇ ਕਹਿੰਦਾ ਮੇਰਾ ਟਾਈਮ ਜਾਣੀ ਕਾਹਤੋਂ ਖਰਾਬ ਕੀਤਾ ਹੈ?
ਜਾਣੀ ਐ ਰਵੱਈਏ ਦੇ ਵਿੱਚ ਉੱਠਦਾ ਉੱਠਦਾ ਜਾਂਦਾ ਜਾਂਦਾ ਪ੍ਰੈਸ ਦੇ ਵਿੱਚ ਨਾਲ ਇਹ ਕਹਿ ਗਿਆ ਵੀ ਫਿਰ ਉਹ ਵੀ ਮੰਗਾਂ ਕੈਂਸਲ ਜਿਹੜੀਆਂ 8 ਦੇ ਤੁਸੀਂ ਜੈਸ ਕਰਾਈ ਹੈ, ਕਰ ਲਓ ਜਿਹੜਾ ਕੁਝ ਕਰਨਾ ਹੈ। ਉਸ ਰਵੱਈਏ ਨੂੰ ਦੇਖ ਕੇ ਮੁੱਖ ਮੰਤਰੀ ਦੇ ਨੂੰ ਤੇ ਦੂਜੇ ਦਿਨ ਹੀ ਉਹਨੇ ਸਾਨੂੰ ਪਤਾ ਲੱਗ ਗਿਆ, ਤੜਕੇ ਉਹਨੇ ਫੋਰਸ ਚਾੜਤੀ, ਇੱਕ ਇੱਕ ਆਗੂ ਦੇ ਘਰੇ ਸਾਰਿਆਂ ਦੇ ਜਥੇਬੰਦੀਆਂ ਦੇ 100-100 ਬੰਦੇ ਦਾ ਕਾਫਲਾ ਬਣਾ ਕੇ ਭੇਜਿਆ, ਜਾਣੀ ਲੋਕਾਂ ਨੂੰ ਡਰਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਵਾਸਤੇ। ਇਸ ਕਰਕੇ ਸਾਡੇ ਨਾਲ ਪਹਿਲੀ ਵਾਰੀ ਨਹੀਂ ਬਣਦਾ, ਇਹਨੇ ਥੋੜ੍ਹਾ ਜਿਹਾ ਹੋਰ ਵੱਧ ਕੇ ਕੀਤਾ। ਅਸੀਂ ਉਹਨੂੰ ਜਵਾਬ ਦੇਣ ਵਾਸਤੇ ਅੱਜ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਵਰਗੇ ਬੈਠੇ ਆ, ਐਮਐਲਏ ਦੇ ਵਰਗੇ ਬੈਠੇ ਆ। ਅੱਜ ਦਾ ਇਹ ਸੁਨੇਹਾ ਸਾਡਾ, ਜਿਹੜਾ ਉਹ ਕਹਿੰਦਾ ਸੀ ਇਹ ਰੇਲਾਂ ਰੋਕਦੇ ਨੇ ਜੀ, ਇਹ ਸੜਕਾਂ ਰੋਕਦੇ ਨੇ, ਇਹ ਪਾਈਪਲਾਈਨਾਂ ਰੋਕਦੇ ਨੇ, ਭਾਰਤਮਾਲਾ ਰੋਕਦੇ ਨੇ। ਆਹ ਦੇਖ ਲਓ ਤੁਸੀਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਇੱਕ ਵੀ ਸੜਕ ਅਸੀਂ ਨਾ ਪਹਿਲਾਂ ਰੋਕੀ ਹੈ, ਨਾ 5 ਤਰੀਕ ਨੂੰ ਰੋਕੀ ਹੈ। ਤੇ ਹਾਲਾਂਕਿ ਪ੍ਰਸ਼ਾਸਨ ਨੇ ਵੱਡੇ ਵੱਡੇ ਨਾਕੇ ਲਾ ਕੇ ਸੜਕਾਂ ਤੁਹਾਨੂੰ ਵਿਖਾਈਆਂ ਨੇ ਰੋਕਦੇ, ਪਰ ਜਨਤਾ ਨੂੰ ਹੈਰਾਨ ਕੀਤਾ ਸਰਕਾਰ ਨੇ। ਸਾਡਾ ਵਾਧੂ ਐਵੇਂ ਸਾਡੇ ਤੇ ਦੂਸ਼ਣ ਕਰਦਾ, ਇਸ ਕਰਕੇ ਅਸੀਂ ਉਸ ਗੱਲ ਦਾ ਜਵਾਬ ਦੇਣਾ ਹੈ।
ਕਾਰਨ ਤਾਂ ਜੀ ਜਿਹੜਾ ਮੁੱਖ ਮੰਤਰੀ ਬਣਾਇਆ ਗਿਆ ਲੋਕਾਂ ਤੋਂ, ਚਲੋ ਜਥੇਬੰਦਕ ਲੋਕਾਂ ਨੂੰ ਤਾਂ ਪਹਿਲਾਂ ਹੀ ਪਤਾ ਸੀ, ਇਹ ਬਹੁਤ ਵੱਡੀ ਇੱਕ ਗਲਤੀ ਹੋ ਗਈ। ਇੱਕ ਚੁਟਕਲੇਬਾਜ਼ ਨਟੰਗੀ ਬੰਦਾ ਮੁੱਖ ਮੰਤਰੀ ਬਣਾਇਆ ਗਿਆ, ਜਿਹਦੀ ਦਾ ਪਹਿਲਾਂ ਤੋਂ ਸੁਭਾਅ ਸੀ ਝੂਠ ਬੋਲ ਕੇ ਲੋਕਾਂ ਨੂੰ ਹਸਾਉਣਾ। ਪਰ ਹੁਣ 3 ਤਰੀਕ ਵਾਲੀ ਮੀਟਿੰਗ ਦੇ ਵਿੱਚ ਹੱਦ ਤੋੜਤੀ ਉਹਨੇ। ਜਿਹੜੇ ਉਹਦੇ ਪਿਓ ਤੋਂ ਵੀ ਵੱਡੀ ਉਮਰ ਦੇ ਆਗੂ ਮੀਟਿੰਗ ਦੇ ਵਿੱਚ ਬੈਠੇ ਸੀ, ਉਹਨਾਂ ਨੂੰ ਇਹ ਕਹਿ ਦੇਣਾ ਵੀ ਇਹ ਤਾਂ ਕਦੇ ਖੇਤ ਨਹੀਂ ਗਏ ਹੋਣੇ, ਮੈਂ ਖੇਤੀ ਕਰਦਾ। ਪਰ ਅਸੀਂ ਤੁਹਾਡੇ ਜ਼ਰੀਏ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ, 17 ਸਾਲ ਦਾ ਇਹ ਸਟੇਜ ਸ਼ੋਅ ਕਰਨ ਲੱਗਿਆ ਸੀ, ਇੱਕ ਦਿਨ ਵੀ ਖੇਤ ਨਹੀਂ ਗਿਆ। ਜਿਹੜੀਆਂ ਕਹਿੰਦਾ ਸੀ ਮੈਂ ਪੱਖੇ ਦੀ ਚੈਨ ਡੋਰੀ ਪਾਲਣਾ, ਉਹ ਸਾਰੀਆਂ ਝੂਠੀਆਂ ਗੱਲਾਂ ਬੋਲ ਕੇ ਦਿੱਲੀ ਵਾਲੇ ਮੋਰਚੇ ਦਾ ਫਾਇਦਾ ਉਠਾਲ ਕੇ ਇਹ ਸਰਕਾਰ ਬਣਾ ਗਿਆ। ਪਰ ਜਿਹੜਾ ਇਹਨੇ ਹੁਣ ਆਹ ਪੰਗਾ ਲਿਆ, ਜਿਹੜੇ ਵਰਗ ਨੇ ਹੁਣ ਪੰਗਾ ਲੈ ਲਿਆ, ਇਹ ਵਰਗ ਇਹਦੀ ਨਾਨੀ ਯਾਦ ਕਰਾ ਕੇ ਛੱਡੂਗਾ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹਦੇ ਸਾਰੇ ਐਮਐਲਏਆਂ ਦੇ, ਮੰਤਰੀਆਂ ਦੇ ਬਾਰਾਂ ਮੂਹਰੇ ਬੈਠੇ ਹਾਂ ਅਸੀਂ, ਇਹਦਾ ਪਿੱਟ ਸਿਆਪਾ ਕਰਦੇ ਹਾਂ। ਜੇ ਹਲੇ ਵੀ ਇਹਨੇ ਪੜ੍ਹੀਆਂ ਨਾ ਵਿਚਾਰੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਮਲੋਟ ਵਾਲੀ ਬਣੂਗੀ। ਜਦੋਂ ਪਿੰਡਾਂ ਦੇ ਵਿੱਚ ਆਊਗਾ, ਸੰਯੁਕਤ ਮੋਰਚਾ ਫੈਸਲਾ ਲਊਗਾ ਤਾਂ ਅਸੀਂ ਉਹ 'ਤੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਇਹਦੀ ਨਾਨੀ ਯਾਦ ਕਰਾ ਕੇ ਛੱਡਾਂਗੇ।